ਪਾਈਐ ਪੂਰ ਕਰਮ ਜਿਹੜੀ ਮਿਸਲ ਫਕੀਰਾ ਤੇਰੀ, ਪਾਈ ਦੀ ਮਰ ਮਰ ਕੇ। ਮਿਸਲ ਫਕੀਰਾ ਤੇਰੀ, ਪਾਈ ਦੀਐ ਮਰ ਮਰ ਕੇ। ਜਿਹੜੀ ਮਿਸਲ ਫਕੀਰਾ ਤੇਰੀ, ਫਕੀਰਾ ਤੇਰੀ, ਪਾਈ ਦੀ ਮਰ ਮਰ ਕੇ। ਜਿਹੜੀ ਮਿਸਲ ਫਕੀਰਾ ਤੇਰੀ, ਪਾਈ ਦੀਐ ਮਰ ਮਰ ਕੇ। ਪਾਈ ਦੀਐ ਜੀ ਮਰ ਮਰ ਕੇ, ਪਾਈ ਦੀਐ ਜੀ ਮਰ ਮਰ ਕੇ। ਜਿਹੜੀ ਮਿਸਲ ਫਕੀਰਾ ਤੇਰੀ, ਫਕੀਰਾ ਤੇਰੀ, ਪਾਈ ਦੀਐ ਮਰ ਮਰ ਕੇ। ਔਖੀ ਮੰਜ਼ਲ ਫਕੀਰਾਂ ਵਾਲੀ, ਪਾਈ ਦੀਐ ਮਰ ਮਰ ਕੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਵੇਰ ਤੋਂ ਹੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਅਨੇਕਾਂ ਗੁਰੂ ਘਰ ਦੇ ਪਿਆਰੇ ਸਤਿਕਾਰੇ ਕੀਰਤਨੀਏ ਕਥਾਵਾਚਕ ਮਹਾਂਪੁਰਸ਼ਾਂ ਤੋਂ ਹੁਣੇ ਹੁਣੇ ਗੁਰੂ ਪੰਥ ਦੇ ਮਹਾਨ ਵਿਦਵਾਨ ਆਪਣੀ ਮਿਸਾਲ ਆਪ ਹਨ। ਕਹਿਣ ਤੋਂ ਭਾਵ ਸੰਤ ਗਿਆਨੀ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਸ਼, ਉਹਨਾਂ ਨੇ ਥੋੜ੍ਹੇ ਜਿਹੇ ਬਚਨ ਬਚਨਾਂ ਦੇ ਵਿੱਚ ਹੀ ਬਹੁਤ ਵੱਡਾ ਆਪਾਂ ਨੂੰ ਜੋ ਉਪਦੇਸ਼ ਦਿੱਤਾ ਹੈ, ਜੋ ਵਿਚਾਰਾਂ ਸੁਣਾਈਆਂ ਨੇ, ਕਿਉਂਕਿ ਜਿਹੜੇ ਵਿਦਵਾਨ ਹੁੰਦੇ ਆ ਉਹਨਾਂ ਦੇ ਵਿਚਾਰ ਇਸ ਤਰ੍ਹਾਂ ਹੁੰਦੇ ਜਿਵੇਂ ਸਮੁੰਦਰ ਨੂੰ ਕੁੱਜੇ 'ਚ ਪਾ ਦੇਣਾ, ਬਹੁਤ ਹੀ ਵੱਡੀ ਗੱਲ ਨੂੰ ਛੋਟੀ ਕਰਕੇ ਸੁਣਾ ਦੇਣਾ ਤੇ ਛੋਟੀ ਨੂੰ ਵੱਡੀ ਕਰਕੇ ਵਿਸਤਾਰ ਕਰਕੇ ਸੁਣਾ ਦੇਣਾ। ਸੋ ਚਾਹੀਦਾ ਸੀ ਐਸੇ ਮਹਾਂਪੁਰਸ਼ਾਂ ਤੋਂ ਜ਼ਿਆਦਾ ਲਾਹਾ ਲੈਣਾ ਚਾਹੀਦਾ। ਸੋ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਥੋੜ੍ਹਾ ਜਿਹਾ ਸਮਾਂ ਸੰਗਤ ਦੇ ਦਰਸ਼ਨ ਕਰਨ ਦਾ, ਹਾਜ਼ਰੀ ਭਰਨ ਦਾ ਹੁਕਮ ਹੋਇਆ। ਜਿਨ੍ਹਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ, Sant Baba Ratan ਸਿੰਘ ਜੀ ਮਹਾਰਾਜ, ਉਹਨਾਂ ਦਾ ਜੀਵਨ ਸਾਧ ਸਿੰਘ ਜੀ ਬਹੁਤ ਘਾਲਣਾ ਵਾਲਾ ਸੀ, ਬੜੀ ਕਠਿਨ ਘਾਲਣਾ ਸੀ। ਉਹਨਾਂ ਸਾਹਿਬ ਵਾਲਿਆਂ ਨੇ ਇਸ ਜਗ੍ਹਾ ਦਾ ਕਣ ਕਣ ਪਵਿੱਤਰ ਕੀਤਾ ਹੈ। ਇੱਥੇ ਆ ਕੇ ਦੇਖਦੇ ਸੀ ਤਾਂ ਭਾਗ ਪ੍ਰਕਾਸ਼ ਹੁੰਦਾ, ਸਹਿਜ ਪਾਠ ਕਰ ਰਹੇ ਹੁੰਦੇ ਸੀ। ਜਦੋਂ ਵੀ ਅਸੀਂ ਦਰਸ਼ਨ ਕੀਤੇ ਹੈ, ਬਾਣੀ ਦਾ ਪ੍ਰਵਾਹ ਚੱਲਦਾ ਹੁੰਦਾ ਸੀ। ਤੇ ਦੂਸਰੀ ਬੇਨਤੀ, ਕਿਰਿਆ ਵਿੱਚ ਫਰਕ ਨਹੀਂ ਦੇਖਿਆ ਕਦੇ, ਉਹੀ ਲਿਬਾਸ, ਉਹੀ ਕਿਰਿਆ, ਸਾਦਗੀ, ਕਮਾਈ ਜ਼ਿਆਦੀ ਸੀ। ਜਿੱਥੇ ਦਿਖਾਵਾ ਜ਼ਿਆਦਾ ਹੋਵੇ, ਚਮਕ ਦਮਕ ਜ਼ਿਆਦੀ ਹੋਵੇ, ਉੱਥੇ ਅਸਲੀਅਤ ਨਹੀਂ ਲੱਭਦੀ ਹੁੰਦੀ। ਜਿਹੜੇ ਚਮਕਦੇ ਗਹਿਣੇ ਹੁੰਦੇ ਉਹ ਅਸਲੀ ਨਹੀਂ ਹੁੰਦੇ, ਜਿਹੜੇ ਅਸਲੀ ਹੁੰਦੇ ਨੇ ਉਹ ਬਹੁਤੇ ਚਮਕਦੇ ਨਹੀਂ ਹੁੰਦੇ, ਬਸ ਇਹੀ ਨਿਸ਼ਾਨੀ ਹੁੰਦੀ ਹੈ।
ਸੋ ਸਾਧ ਸੰਗਤ ਜੀ, ਉਹ ਕਮਾਈ ਰੱਬ ਦੇ ਪਿਆਰਿਆਂ ਦੀ। ਅਕਸਰ ਇਹ ਆਪਾਂ ਗੱਲਾਂ ਸੁਣਦੇ ਹਾਂ ਕਿ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦੇ ਆ, ਗੁਰੂਆਂ ਦੇ ਗੁਰਪੁਰਬ ਵੀ ਮਨਾਏ ਜਾਂਦੇ ਆ। ਰਾੜਾ ਸਾਹਿਬ ਹਰ ਇੱਕ ਗੁਰੂ ਦਾ ਤੇ ਦਿਹਾੜਾ ਮਨਾਇਆ ਜਾਂਦਾ ਹੈ। ਕੱਲ੍ਹ ਉੱਥੇ ਗੁਰਪੁਰਬ ਮਨਾਇਆ ਗਿਆ ਸੀ, ਅੱਜ ਸੰਗਰਾਂਦ। ਇਸ ਕਰਕੇ ਪਰ ਜੇ ਮਹਾਂਪੁਰਸ਼ਾਂ ਦੀ ਵੀ ਗੱਲ ਕਰੀਏ, ਉਹਨਾਂ ਦੀ ਗੱਲ ਕੋਈ ਗੁਰੂ ਤੋਂ ਅਲੱਗਾ ਤਾਂ ਹੁੰਦੀ ਨਹੀਂ ਹੈ। ਜੋ ਹਰਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਕੋਈ ਬਚਨ ਤੁਸੀਂ ਸੁਣਿਆ ਸਵੇਰ ਤੋਂ ਲੱਗ ਕੇ ਬਾਣੀ ਤੋਂ ਉਲਟ? ਕੋਈ ਬਚਨ ਸੁਣਿਆ ਵੀ ਸੰਤਾਂ ਨਾਲ ਜੁੜ ਜਾਓ, ਗੁਰੂ ਨਾਲ ਹੀ ਜੋੜਿਆ ਜਾ ਰਿਹਾ। ਬਸ ਇੱਕ ਨਾਂ ਰੱਖਿਆ ਹੋਇਆ ਕਿ ਬਰਸੀ ਹੈ। ਸੋ ਸਾਧ ਸੰਗਤ ਜੀ, ਤਾਂ ਚਾਹੁੰਦੇ ਤਾਂ ਸਾਰੇ ਲੋਕ ਨੇ ਸਾਡੀਆਂ ਯਾਦਾਂ ਲੋਕੀ ਮਨਾਉਣ, ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ ਆ ਜਾਣਾ, ਸ਼ਟਰ ਸ਼ਟਰ ਬੰਦ ਕਰ ਜਾਂਦਾ, ਫਾਇਦਾ ਹੀ ਕੋਈ ਨਹੀਂ ਜੀ। ਇੱਧਰ ਸਾਰੀ ਜ਼ਿੰਦਗੀ ਗੁਰੂ ਨਾਨਕ ਦੇ ਘਰ ਦੀ ਸੇਵਾ ਸੇਵਕ ਬਣ ਕੇ ਕੀਤੀ। ਭਾਈ ਗੁਰਦਾਸ ਜੀ ਨੇ ਕਈ ਪ੍ਰਮਾਣ ਦਿੱਤੇ ਨੇ। ਕਿਸੇ ਦੇ ਘਰ ਦੀਵਾ ਜਗ ਰਿਹਾ ਸੀ ਤੇ ਤਿਲਾਂ ਦਾ ਤੇਲ ਪਾਇਆ ਸੀ, ਉਹਨੂੰ ਮਿੱਠਾ ਤੇਲ ਕਹਿੰਦੇ ਨੇ। ਬਜ਼ੁਰਗ ਬੈਠੇ ਨੇ ਇੱਥੇ, ਤਿਲਾਂ ਦੇ ਤੇਲ ਨੂੰ ਮਿੱਠਾ ਤੇਲ ਕਹਿੰਦੇ। ਮਿੱਠੇ ਤੋਂ ਭਾਵ ਉਹ ਇੰਨਾ ਗੁਣਕਾਰੀ ਹੁੰਦਾ ਹੈ, ਜਿਵੇਂ ਪੁੱਤਰ ਸਭ ਤੋਂ ਮਿੱਠਾ ਮੇਵਾ ਕਹਿੰਦੇ ਨਾ, ਉਹ ਪਿਆਰਾ ਹੀ ਇੰਨਾ ਹੁੰਦਾ ਤੇ ਮਿੱਠਾ ਤੇਲ ਕਹਿੰਦੇ ਆ। ਉਹ ਦੀਵੇ ਜਗ ਰਿਹਾ ਸੀ, ਪ੍ਰਕਾਸ਼ ਤਾਂ ਹੈਗਾ ਸੀ, ਸੁਗੰਧੀ ਵੀ ਆ ਰਹੀ ਸੀ। ਉਹ ਘਰ ਵਿੱਚ ਕੋਈ ਆ ਕੇ ਕਹਿੰਦਾ ਵੀ ਬੜਾ ਪ੍ਰਕਾਸ਼ ਹੈ ਤੇ ਸੁਗੰਧੀ ਵੀ ਆ ਰਹੀ ਹੈ। ਦੀਵਾ ਕਹਿੰਦਾ ਮੈਨੂੰ ਪੁੱਛ ਕੇ ਦੇਖ ਇਹ ਪ੍ਰਕਾਸ਼ ਹੋਇਆ ਕਿਵੇਂ ਹੈ। ਮੈਨੂੰ ਜ਼ਿਮੀਂਦਾਰ ਨੇ ਬਰਾਨੀ ਧਰਤੀ 'ਚ ਬੀਜਿਆ ਸੀ, ਨਿਆਈ 'ਚ ਕੌਣ ਤੇਲ ਬੀਜਦਾ ਹੁੰਦਾ? ਬਰਾਨੀ 'ਚ ਬੀਜਿਆ, ਜਦੋਂ ਪੱਕ ਗਏ ਤਿਲ, ਫਿਰ ਮੈਨੂੰ ਵੱਢ ਕੇ ਡੰਡਿਆਂ ਨਾਲ ਝਾੜਿਆ। ਇਹ ਤਿਲ ਗਾਏ ਨਹੀਂ ਜਾਂਦੇ ਸਾਧ ਸੰਗਤ ਜੀ, ਡੰਡੇ ਮਾਰ ਮਾਰ ਕੇ ਝਾੜੇ ਜਾਂਦੇ ਆ ਤਿਲ। ਡੰਡੇ ਮਾਰ ਮਾਰ ਕੇ ਤਿਲ ਝਾੜ ਲਏ, ਝਾੜ ਕੇ ਫਿਰ ਸੁਕਾ ਕੇ ਫਿਰ ਕੋਹਲੂ ਚ ਪੀੜਿਆ, ਫਿਰ ਤੇਲ ਕੱਢਿਆ, ਤੇਲ ਪਾਇਆ ਦੀਵੇ ਵਿੱਚ, ਉਹ ਤੇਲ ਸੜ ਰਿਹਾ ਤੇ ਦੂਜਿਆਂ ਨੂੰ ਪ੍ਰਕਾਸ਼ ਕਰ ਰਿਹਾ। ਮਹਾਕਰੜੀ ਸੁਖ ਸਾਰ ਹੈ ਸਾਧ ਸੰਗਤ ਜੀ। ਨਿੰਦਿਆ ਤਾਂ ਲੋਕੀ ਰੱਬ ਦੀ ਵੀ ਕਰ ਲੈਂਦੇ ਆ। ਜੈਸੇ ਤਿਲ ਪੇੜ ਤਿਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਐਵੇਂ ਪ੍ਰਕਾਸ਼ ਨਹੀਂ ਹੋਇਆ। ਮੈਂ ਕਿੱਥੋਂ ਚੱਲਿਆ? ਬਰਾਨੀ ਧਰਤੀ ਤੋਂ।
ਅਜੇ ਵੀ ਮੈਂ ਸੜ ਰਿਹਾ ਦੀਵੇ ਦੇ ਵਿੱਚ ਤੇ ਪ੍ਰਕਾਸ਼ ਕਰ ਰਿਹਾ। ਤੇ ਦੂਜਾ ਪ੍ਰਮਾਣ ਭਾਈ ਸਾਹਿਬ ਕਹਿੰਦੇ ਨੇ, ਗੁਰੂ ਦਰਬਾਰ ਵਿੱਚ ਆਏ ਸੰਗਤ ਆਈ ਤੇ ਢਾਡੀ ਸਿੰਘ ਸਰੰਗੀ ਗੱਜ ਫੇਰ ਰਿਹਾ ਸੀ ਤੇ ਬੜੇ ਮਿੱਠੇ ਤਰਾਨੇ ਨਿਕਲ ਰਹੇ ਸੀ ਸਰੰਗੀ ਦੇ ਵਿੱਚੋਂ ਤੇ ਸਰੋਤੇ ਝੂਮ ਰਹੇ ਸੀ ਬਈ ਜਿਹੜੀ ਗੱਲ ਢਾਡੀ ਸਿੰਘ ਕਹਿੰਦਾ ਉਹੀ ਸਰੰਗੀ ਚੋਂ ਆਵਾਜ਼ ਆ ਰਹੀ ਹੈ। ਕਿਤੇ ਸਿਆਣਾ ਕਿਤੇ ਢਾਡੀ ਸਿੰਘ ਜਾਣਦਾ ਹੋਵੇ, ਕਈ ਤਾਂ ਉਂਝ ਹੀ ਬਸ ਗੱਜ ਘਸਾਈ ਜਾਂਦੇ ਨੇ ਸਾਡੇ ਵਾਂਗੂ, ਕਿਤੇ ਜਾਣਦਾ ਗਿਆਤਾ ਹੋਵੇ ਉਹ ਤੇ ਝੂਮਣ ਲਾ ਦਿੰਦਾ ਹੈ। ਤੇ ਉਹ ਸਰੰਗੀ ਕਹਿੰਦੀ ਤੈਨੂੰ ਤਾਂ ਤਰਾਨੇ ਚੰਗੇ ਲੱਗਦੇ ਆ, ਮੈਨੂੰ ਪੁੱਛ ਕੇ ਤਾਂ ਦੇਖ ਇਹ ਨਿਕਲੇ ਕਿਵੇਂ ਆ। ਪਹਿਲਾਂ ਬੱਕਰੀ ਦਾ ਗਲ ਵੱਢਿਆ, ਉਹਦੀਆਂ ਨਾੜਾਂ ਕੱਢੀਆਂ, ਫਿਰ ਸੁਕਾਈਆਂ ਸਾਫ਼ ਕਰਕੇ, ਫਿਰ ਸਰੰਗੀ ਤੇ ਲੱਗੀਆਂ ਤੇ ਫਿਰ ਅਜੇ ਗੱਜ ਘਸ ਰਿਹਾ ਉੱਤੇ, ਫਿਰ ਤਰਾਨੇ ਨਿਕਲ ਰਹੇ ਨੇ। ਹਰੀਕੀ ਕਹਿੰਦੇ ਸਾਡੀ ਵੀ ਯਾਦ ਨਹੀਂ ਮਨਾਉਂਦੇ ਜੀ, ਅਸੀਂ ਤਾਂ ਬਜ਼ੁਰਗਾਂ ਦੇ ਦੂਜੇ ਸਾਲ ਤੋਂ ਬਾਅਦ ਕਦੀ ਪਾਠ ਹੀ ਨਹੀਂ ਕਰਾਇਆ। ਨਾਲੇ ਜ਼ਮੀਨ ਦੇ ਗਿਆ, ਮੁਰੱਬੇ ਦੇ ਗਿਆ, ਕੋਠੀਆਂ ਦੇ ਗਿਆ। ਤੇ ਇਹ ਵੀ ਅਰਦਾਸਾਂ ਕਰਦੇ ਹਾਂ ਕਿਤੇ ਕਿਰਪਾ ਕਰਕੇ ਸੁਪਨੇ 'ਚ ਨਾ ਦਿਸ ਜਿਓ ਬਾਪੂ ਜੀ, ਕਿਰਪਾ ਰੱਖਿਓ ਹੁਣ। ਤੇ ਬਾਬਾ ਅਤਰ ਸਿੰਘ, ਬਾਬਾ ਰਤਨ ਸਿੰਘ ਜੀ ਮਹਾਰਾਜ ਦਰਸ਼ਨ ਤਾਂ ਆਪਾਂ ਉਡੀਕਦੇ ਰਹਾਂਗੇ ਨਾ, ਜਿਹੜੀਆਂ ਸੰਗਤਾਂ ਇੱਥੇ ਇਲਾਕੇ ਦੀਆਂ ਦਰਸ਼ਨ ਕਰਦੀਆਂ ਰਹੀਆਂ। ਤੋ ਸਾਧ ਸੰਗਤ ਜੀ ਬੇਨਤੀ ਹੈ, ਤੀਜਾ ਪ੍ਰਮਾਣ ਕਹਿੰਦੇ ਨੇ ਹਰ ਇੱਕ ਬੰਦਾ ਸਵੇਰੇ ਸ਼ੀਸ਼ੇ ਅੱਗੇ ਖੜਾ ਹੁੰਦਾ ਵੀ ਕਿਤੇ ਰਾਤ ਨੂੰ ਭੁਲੇਖਾ ਬਦਲ ਤਾਂ ਨਹੀਂ ਗਿਆ ਕਿਤੇ, ਇਹ ਨਹੀਂ ਬਦਲਣਾ। ਕੋਈ ਕਿਤੇ ਫਿਰਦਾ ਮੂੰਹ ਬਦਲਣ ਵਾਸਤੇ, ਕੋਈ ਕਿਤੇ ਫਿਰਦਾ, ਬਦਲਦਾ ਹੈ ਹੀ ਨਹੀਂ, ਖਰਾਬ ਤਾਂ ਹੋ ਜਾਂਦਾ ਉਦੋਂ। ਤੇ ਭਾ ਸ਼ੀਸ਼ੇ ਅੱਗੇ ਖੜ ਕੇ ਸ਼ੀਸ਼ਾ ਕਹਿੰਦਾ ਭਰਾਵਾ ਤੈਨੂੰ ਤਾਂ ਆਪਣਾ ਮੂੰਹ ਬੜਾ ਸੋਹਣਾ ਲੱਗਦਾ ਹੈ। ਅੱਜ ਕੱਲ੍ਹ ਸ਼ੀਸ਼ੇ ਬਣਦੇ ਮਸ਼ੀਨਾਂ ਨਾਲ, ਉਦੋਂ ਮਿੱਟੀ ਰਗੜ ਰਗੜ ਕੇ ਸ਼ੀਸ਼ੇ ਬਣਦੇ ਸੀ। ਜੈਸੇ ਤੋ ਉਟਾਏ ਦਰਪਣ ਕੀਜੈ ਲੋਸ਼ਟ ਸੇਤੀ, ਤਾਂ ਤੇ ਕਰ ਗਏ ਮੁਖ ਦੇਖਤ ਸੰਸਾਰੋ ਜੀ। ਤਾਂ ਮੂੰਹ ਦਿਖਾਣ ਜੋਗਾ ਬਣਿਆ, ਪਹਿਲਾਂ ਮੇਰਾ ਰਗੜਾ ਵੱਜਿਆ ਚੰਗੀ ਤਰ੍ਹਾਂ। ਤੇ ਚੌਥਾ ਪ੍ਰਮਾਣ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਤੈਸੇ ਦੂਖ ਸੂਖ ਸੁਖ ਸਾਧਨ ਕੇ ਸਾਧ ਪਏ। ਹਰੇਕ ਨਹੀਂ ਬਣ ਜਾਂਦਾ ਸਾਧ ਸੰਗਤ ਜੀ। ਸਾਡੇ ਵਾਂਗੂ ਕਿਹੜਾ ਕਿਸੇ ਦੀ ਸੇਵਾ ਕਰਨੀ, ਕਿਸੇ ਦਾ ਹੁਕਮ ਮੰਨਣਾ, ਇਹ ਤਾਂ ਮਰਨਾ ਪੈਂਦਾ ਸਾਧ ਸੰਗਤ ਜੀ, ਤਾਂ ਕਿਤੇ ਜਾ ਕੇ ਕਿਰਪਾ ਹੁੰਦੀ ਆ। ਤੋ ਤਾਂ ਹੀ ਤੇ ਕਰਤ ਜਗਤ ਕੋ ਨਿਸਤਾਰੋ ਜੀ। ਜਿੰਨਾ ਚਿਰ ਉਹਨਾਂ ਦਾ ਜੀਵਨ ਹੈ ਜਿਹੜਾ ਜਗਿਆਸੂਆਂ ਵਾਸਤੇ ਗਾਡੀ ਰਾਹ ਬਾਬਾ ਰਤਨ ਸਿੰਘ ਜੀ ਮਹਾਰਾਜ ਦਾ, ਇੱਕੋ ਹੀ ਲਿਬਾਸ ਰੱਖਿਆ ਸਾਦਗੀ, ਤੇ ਸਾਰੀ ਜ਼ਿੰਦਗੀ ਬਾਣੀ ਦਾ ਅਭਿਆਸ ਨਹੀਂ ਛੱਡਿਆ ਉਹਨਾਂ ਨੇ।
ਇੰਨਾ ਬਾਣੀ ਦਾ ਨਿਤਨੇਮ ਸਹਿਜ ਪਾਠ ਹਰ ਵੇਲੇ ਆਰੰਭ ਕਰਦੇ ਰਹਿੰਦੇ ਸੀ। ਤੇ ਜਿੰਨੇ ਗੁਰੂ ਘਰ ਦੀ ਸੰਗਤ ਦੀ ਸੇਵਾ ਰਾੜਾ ਸਾਹਿਬ ਹੁਕਮ ਵਿੱਚ ਰਹਿ ਕੇ ਜ਼ਿੰਦਗੀ ਬਣਦੀ ਹੈ। ਸਾਧ ਸੰਗਤ ਜੀ, ਜਿੰਨਾ ਚਿਰ ਕੁਠਾਲੀ 'ਚ ਸੋਨਾ ਨਾ ਨਾ ਪੈ ਜਾਵੇ, ਗਹਿਣਾ ਨਹੀਂ ਬਣ ਸਕਦਾ। ਸਾਧ ਸੰਗਤ ਜੀ, ਇਸ ਕਰਕੇ ਉਹਨਾਂ ਦੇ ਜੀਵਨ ਤੋਂ ਸਿੱਖਿਆ ਲਈਏ ਕਿ ਆਪਾਂ ਗੁਰੂ ਦੇ ਉਪਦੇਸ਼ ਉੱਤੇ ਚੱਲੀਏ, ਉਹਨਾਂ ਦੇ ਹੁਕਮ ਵਿੱਚ ਆਪਣਾ ਜੀਵਨ ਸਫਲਾ ਕਰੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਬੇਨਤੀ ਬਾਬਾ ਪਰਮ ਬਾਬਾ ਪਰਮਪ੍ਰੀਤ ਸਿੰਘ ਜੀ ਨੱਥਪੁਰ ਮਹਾਰਾਜ, ਉਹਨਾਂ ਨੂੰ ਬੇਨਤੀ ਕਰਾਂਗੇ ਪੰਦਰਾਂ ਮਿੰਟ ਵਾਸਤੇ ਗੁਰਬਾਣੀ ਕੀਰਤਨ ਅਤੇ ਗੁਰਮਤਿ ਗੁਰਮਤਿ ਵਿਚਾਰਾਂ ਦੁਆਰਾ ਆਪ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਨਗੇ। Sant Baba Kashmira Singh Ji Alhoran ਸਾਹਿਬ ਵਾਲਿਆਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ ਜੀ।